ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੰਨੀ ਕੜਾਕੇ ਦੀ ਠੰਡ ਵਿੱਚ ਜੇ ਕੜਕ ਜਿਹੀ ਚਾਹ ਮਿਲ ਜੇ ਤਾਂ ਇਦੂੰ ਵਧੀਆ ਕੁਝ ਹੋ ਹੀ ਨਹੀਂ ਸਕਦਾ, ਕਿਉਂਕਿ ਬਹੁਤੇ ਕੰਮਾਂ ਦੀ ਸ਼ੁਰੂਆਤ ਹੈ ਜਿਹੜੀ ਉਹ ਚਾਹ ਦੀ ਸ਼ੁਰੂਆਤ ਦੇ ਨਾਲ ਹੀ ਹੁੰਦੀ ਹੈ। ਪਹਿਲਾਂ ਚਾਹ, ਬਾਕੀ ਕੰਮ ਬਾਅਦ ਵਿੱਚ। ਤੇ ਬੜੇ ਭੈਣ ਭਾਈ ਮੇਰੇ ਵਰਗੇ ਹੈ, ਚਾਹੇ ਗਰਮੀ ਹੋਵੇ ਚਾਹੇ ਸਰਦੀ, ਚਾਹ ਦੇ ਬਿਨਾਂ ਉਹ ਰਹਿ ਨਹੀਂ ਸਕਦੇ। ਤੇ ਆਪਾਂ ਬਣਾਉਣੀ ਸੀ ਸ਼ਾਮ ਦੀ ਚਾਹ ਤੇ ਮਸਾਲਾ ਦੇਖਿਆ ਖਤਮ ਸੀ, ਸੋਚਿਆ ਆਪਾਂ ਪਹਿਲਾਂ ਇਹਨੂੰ ਹੀ ਤਿਆਰ ਕਰੀਏ। ਇਹਦੇ ਲਈ ਲਿਆ ਜੀ ਆਪਾਂ ਥੋੜ੍ਹਾ ਜਿਹਾ ਸਮਾਨ। ਆਪਾਂ ਲਿਆ ਜੀ ਗੁਲਾਬ ਨੂੰ ਸੁਕਾ ਕੇ ਥੋੜ੍ਹੇ ਜਿਹੇ ਉਹਦੇ ਪੱਤੇ, ਤੇ ਦੋ ਲਏ ਮਲੱਠੀ ਦੇ ਪੀਸ, 2 ਚਮਚ ਸੌਂਫ ਦੇ, ਥੋੜ੍ਹੀਆਂ ਜਿਹੀ ਇਲਾਇਚੀਆਂ, ਅਦਰਕ ਪਾਊਡਰ, ਇੱਕ ਜਾਇਫਲ, ਦਾਲਚੀਨੀ, ਤੇਜ ਪੱਤਾ, 10 ਕੁ ਲਈਆਂ ਕਾਲੀਆਂ ਮਿਰਚਾਂ, ਵੱਡੀ ਇਲਾਇਚੀ, ਇੱਕ ਚਮਚ ਲਿਆ ਜੀ ਆਪਾਂ ਅਜਵੈਨ ਦਾ। ਜੇ ਤੁਹਾਡੇ ਕੋਲ ਇੱਥੇ ਤੁਲਸੀ ਦੇ ਪੱਤੇ ਹੋਣ ਉਹ ਵੀ ਜ਼ਰੂਰ ਲੈ ਲਿਓ। ਤੇ ਇਲਾਇਚੀਆਂ ਨੂੰ ਆਪਾਂ ਇਸ ਤਰੀਕੇ ਨਾਲ ਛਿੱਲ ਲਾਂਗੇ ਤੇ ਇਹਨਾਂ ਦੇ ਵਿੱਚੋਂ ਜਿਹੜੇ ਦਾਣੇ ਜਿਹੇ ਆ ਉਹ ਆਪਾਂ ਕੱਢ ਲਾਂਗੇ। ਇਹਦੇ ਨਾਲ ਬੜਾ ਹੀ ਵਧੀਆ ਟੇਸਟ ਆਉਂਦਾ ਤੇ ਇਹਦਾ ਛਿਲਕਾ ਆਪਾਂ ਉਤਾਰ ਦਾਂਗੇ। ਫਿਰ ਆਪਣੀ ਦਾਲਚੀਨੀ ਹੈ, ਉਹਨੂੰ ਹਲਕਾ ਜਿਹਾ ਆਪਾਂ ਕੁੱਟ ਲਾਂਗੇ, ਛੋਟੇ ਛੋਟੇ ਪੀਸਾਂ ਜਿਹਾਂ ਵਿੱਚ ਕਰ ਦਾਂਗੇ। ਉਸ ਤੋਂ ਬਾਅਦ ਜੀ ਆਪਾਂ ਲਈਏ ਮਲੱਠੀ, ਇਹਨੂੰ ਥੋੜ੍ਹਾ ਜਿਹਾ ਆਪਾਂ ਜ਼ੋਰ ਨਾਲ ਕੁੱਟਾਂਗੇ ਕਿਉਂਕਿ ਇਹ ਸਖਤ ਹੁੰਦੀ ਹੈ, ਪਰ ਇਹਨੂੰ ਖੋਲ ਜੇ ਲਵਾਂਗੇ ਚੰਗੀ ਤਰ੍ਹਾਂ। ਬੜਾ ਹੀ ਸਿੰਪਲ ਜਿਹਾ ਸਮਾਨ ਹੈ, ਬਹੁਤੀਆਂ ਚੀਜ਼ਾਂ ਘਰ ਵਿੱਚ ਹੁੰਦੀਆਂ ਹੀ ਹੈ। ਜੇ ਇੱਕ ਦੋ ਚੀਜ਼ਾਂ ਨਾ ਹੋਈਆਂ ਤੁਸੀਂ ਮੰਗਵਾ ਲਿਓ, ਪਰ ਇਹ ਸਾਰੀਆਂ ਚੀਜ਼ਾਂ ਪਾਇਓ, ਬਹੁਤ ਹੀ ਜ਼ਿਆਦਾ ਟੇਸਟੀ ਇਹਦੇ ਨਾਲ ਚਾਹ ਦਾ ਮਸਾਲਾ ਜਿਹੜਾ ਤਿਆਰ ਹੋ ਜਾਂਦਾ। ਸਾਰਾ ਸਮਾਨ ਆਪਾਂ ਤਿਆਰ ਕਰ ਲਿਆ। ਉਸ ਤੋਂ ਬਾਅਦ ਜੀ ਆਪਣੇ ਗੁਲਾਬ ਵਾਲੇ ਫੁੱਲ ਸੀ ਜਿਹੜੇ
ਤੇ ਅਦਰਕ ਦਾ ਪਾਊਡਰ ਆਪਾਂ ਬਾਹਰ ਰੱਖ ਦਾਂਗੇ। ਇੱਥੇ ਲੌਂਗ ਮੇਰੇ ਤੋਂ ਮਿਸ ਹੋ ਗਏ ਸੀ, ਮੈਂ ਬਾਅਦ ਵਿੱਚ ਐਡ ਕੀਤੇ, ਤੁਸੀਂ ਐਸੇ ਸਮੇਂ ਹੀ ਪਾ ਲਿਓ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ ਤੇ ਕੋਈ ਵੀ ਤੁਸੀਂ ਤਵਾ ਜਿਹੜਾ ਘਰ ਵਿੱਚ ਯੂਜ਼ ਕਰਦੇ ਹੋ ਉਹਨੂੰ ਲੈ ਲਿਓ, ਉਹਨੂੰ ਹਲਕਾ ਜਿਹਾ ਹੀ ਗਰਮ ਕਰਿਓ। ਉਸ ਤੋਂ ਬਾਅਦ ਉੱਪਰ ਹੀ ਹੌਲੀ ਹੌਲੀ ਸਾਰਾ ਸਮਾਨ ਤੁਸੀਂ ਪਾ ਦਿਓ ਤੇ ਇਹਨੂੰ ਆਪਾਂ ਹਲਕਾ ਜਿਹਾ ਪਕਾਉਣਾ, ਯਾਨੀ ਕਿ ਇਹਦੀ ਨਮੀ ਜਿਹੀ ਆਪਾਂ ਦੂਰ ਕਰਨੀ ਹੈ। ਇਹਨੂੰ ਜ਼ਿਆਦਾ ਨਾ ਪਕਾਇਓ, ਨਹੀਂ ਤਾਂ ਇਹਦਾ ਜਿਹੜਾ ਟੇਸਟ ਹੈ ਉਹ ਕੜਵਾਹਟ ਵਿੱਚ ਬਦਲ ਜੂਗਾ ਤੇ ਚਾਹ ਬਿਲਕੁਲ ਵਧੀਆ ਨਹੀਂ ਬਣਨੀਗੀ। ਉਸ ਤੋਂ ਬਾਅਦ ਇਹਨੂੰ ਹੌਲੀ ਹੌਲੀ ਤੁਸੀਂ ਹਿਲਾਉਂਦੇ ਜਾਣਾ ਹੈਗਾ। ਸਰਦੀ ਵਿੱਚ ਜਦੋਂ ਸਾਡਾ ਗਲਾ ਖਰਾਬ ਹੋ ਜਾਂਦਾ ਜਾਂ ਗਲੇ ਵਿੱਚ ਖਾਰਸ਼ ਹੋ ਜਾਂਦੀ ਹੈ ਜਾਂ ਬਾਰ-ਬਾਰ ਜ਼ੁਕਾਮ ਹੁੰਦਾ, ਤਾਂ ਇਹੋ ਜਿਹੀਆਂ ਚੀਜ਼ਾਂ ਤੋਂ ਸਾਡਾ ਇਹ ਕਾਫੀ ਬਚਾਅ ਕਰਦਾ ਹੈਗਾ। ਤੇ ਜਦੋਂ ਹੀ ਇਹਨੇ ਆਪਣਾ ਕਲਰ ਹੈ ਹਲਕਾ ਜਿਹਾ ਚੇਂਜ ਕਰ ਲਿਆ,
ਇਸੇ ਤਰ੍ਹਾਂ ਹੀ ਗੈਸ ਨੂੰ ਆਪਾਂ ਇੱਥੇ ਬੰਦ ਕਰਤਾ ਤੇ ਹੌਲੀ ਹੌਲੀ ਇੰਝ ਹੀ ਪਕਾਈ ਜਾਵਾਂਗੇ ਤੇ 1 ਤੋਂ 2 ਮਿੰਟਾਂ ਦੇ ਵਿੱਚ ਵਿੱਚ ਇਹ ਬਿਲਕੁਲ ਸਲੋ ਫਲੇਮ ਤੇ ਤਿਆਰ ਹੋ ਜਾਊਗਾ। ਫਿਰ ਇਹਨੂੰ ਕਿਸੇ ਵੀ ਥਾਲੀ ਵਿੱਚ ਕੱਢ ਲਿਓ, ਤਵੇ ਦੇ ਉੱਪਰ ਬਿਲਕੁਲ ਨਾ ਰੱਖਿਓ ਕਿਉਂਕਿ ਤਵਾ ਜਿਹੜਾ ਉਹ ਗਰਮ ਹੋਊਗਾ ਨਹੀਂ, ਇਹਨੇ ਹੋਰ ਬਣੀ ਜਾਣਾ ਹੈਗਾ। ਫਿਰ ਇਹਨੂੰ ਆਪਾਂ ਕਰ ਲਿਆ ਜੀ ਠੰਡਾ ਤੇ ਉਸ ਤੋਂ ਬਾਅਦ ਇਹਨੂੰ ਇੱਕ ਜੱਗ ਦੇ ਵਿੱਚ ਪਾ ਕੇ 2-3 ਮਿੰਟਾਂ ਲਈ ਗ੍ਰਾਈਂਡ ਕਰਾਂਗੇ, ਕਿਉਂਕਿ ਇੱਕ ਦੋ ਚੀਜ਼ਾਂ ਇਹਦੇ ਵਿੱਚ ਕਾਫੀ ਸਖਤ ਨੇ ਤੇ ਉਹਨਾਂ ਨੂੰ ਪੀਸਣ ਤੇ ਥੋੜ੍ਹਾ ਜਿਹਾ ਟਾਈਮ ਲੱਗਦਾ।
ਪਰ ਉਸ ਤੋਂ ਬਾਅਦ ਜਦੋਂ ਹੀ ਤੁਸੀਂ ਇਹਨਾਂ ਨੂੰ ਗ੍ਰਾਈਂਡ ਕਰ ਲਿਆ ਤੇ ਫਿਰ ਜਿਹੜਾ ਆਪਾਂ ਅਦਰਕ ਵਾਲਾ ਪਾਊਡਰ ਸੀ ਤੇ ਆਪਣੇ ਗੁਲਾਬ ਵਾਲੇ ਫੁੱਲ ਸੀ, ਉਹ ਤੁਸੀਂ ਬਾਅਦ ਵਿੱਚ ਇਹਦੇ ਮਿਕਸ ਕਰ ਦਿਓ। ਚਾਹੇ ਤੁਸੀਂ 1 ਮਿੰਟ ਲਈ ਜੱਗ ਨੂੰ ਫੇਰ ਚਲਾ ਦਿਓ, ਇਹ ਸਾਰੇ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ। ਤੇ ਬਹੁਤ ਹੀ ਸਿੰਪਲ ਜਿਹਾ ਤੇ ਵਧੀਆ ਤਰੀਕਾ ਹੈ ਜਿਹੜਾ ਆਪਾਂ ਮਸਾਲਾ ਤਿਆਰ ਕਰਨ ਦਾ। ਇਹ ਲੰਬੀ ਦੇਰ ਤੁਸੀਂ ਰੱਖ ਸਕਦੇ ਹੋ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸਰਦੀ ਦਾ ਮੌਸਮ ਹੈ, ਜਿਹੜੇ ਇਸ ਤਰੀਕੇ ਨਾਲ ਨਹੀਂ ਤਿਆਰ ਕਰਦੇ ਉਹ ਵੀ ਕਰਕੇ ਦੇਖਣ। ਪਰ ਇਹਨੂੰ ਸਟੋਰ ਕਰਨ ਲਈ ਤੁਸੀਂ ਕੱਚ ਦਾ ਜਾਰ ਹੀ ਲੈ ਲਓ ਤਾਂ ਬਹੁਤ ਜ਼ਿਆਦਾ ਵਧੀਆ ਹੈਗਾ, ਨਹੀਂ ਤੁਸੀਂ ਕੋਈ ਵੀ ਏਅਰ ਟਾਈਟ ਕੰਟੇਨਰ ਲੈ ਸਕਦੇ ਹੋ। ਤੇ ਇਹਦੀ ਆਪਾਂ ਕੜਕ ਜਿਹੀ ਚਾਹ ਕਿਵੇਂ ਤਿਆਰ ਕਰਦੇ ਹਾਂ, ਉਹ ਤੁਹਾਨੂੰ ਦੱਸਦੇ ਹਾਂ। ਬਾਕੀ ਤੁਸੀਂ ਮੇਰੇ ਤੋਂ ਵੀ ਸ਼ਾਇਦ ਵਧੀਆ ਬਣਾਉਂਦੇ ਹੋ ਤਾਂ ਤੁਸੀਂ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜਾ ਜੱਗ ਦੇ ਨਾਲ ਮਸਾਲਾ ਲੱਗਿਆ ਹੋਇਆ ਸੀ, ਆਪਾਂ ਉਹਦੇ ਵਿੱਚ ਹੀ ਥੋੜ੍ਹਾ ਜਿਹਾ ਪਾਣੀ ਪਾ ਲਿਆ, ਕਿਉਂਕਿ 2 ਕੱਪ ਇਹਦੇ ਆਰਾਮ ਨਾਲ ਤਿਆਰ ਹੋ ਜਾਣਗੇ, ਕਿਉਂਕਿ ਇਹ ਮਸਾਲਾ ਬੜਾ ਤੇਜ਼ ਹੁੰਦਾ, ਚੁਟਕੀ ਭਰ ਨਾਲ ਹੀ ਚਾਹ ਬਣ ਜਾਂਦੀ ਹੈ। ਉਸ ਤੋਂ ਬਾਅਦ ਜੀ ਆਪਾਂ ਲੈ ਲਾਂਗੇ ਇੱਕ ਪੈਨ ਤੇ ਇਹ ਜਿਹੜਾ ਆਪਾਂ ਪਾਣੀ ਕੱਢ ਕੇ ਰੱਖਿਆ ਸੀ ਉਹ ਪੈਨ ਦੇ ਵਿੱਚ ਪਾ ਦਾਂਗੇ। ਤੇ ਫਿਰ ਇਸ ਦੇ ਵਿੱਚ ਪਾਵਾਂਗੇ ਜੀ ਆਪਾਂ ਪੱਤੀ, ਜਿਹੜੀ ਵੀ ਤੁਸੀਂ ਚਾਹ ਪੱਤੀ ਘਰ ਦੇ ਵਿੱਚ ਵਰਤਦੇ ਹੋ ਉਹ ਵਿੱਚ ਪਾ ਲਿਓ। ਤੇ ਚਾਹ ਜਦੋਂ ਹੀ ਉਬਾਲੇ ਲੈਣ ਲੱਗੀ ਤਾਂ ਮੈਂ ਇੱਥੇ 2 ਤੋਂ 3 ਮਿੰਟ ਤੱਕ ਆਰਾਮ ਨਾਲ ਚਾਹ ਉਬਾਲਦੀ ਹਾਂ, ਜੇ ਘੱਟ ਹੋਵੇ। ਜੇ ਜ਼ਿਆਦਾ ਚਾਹ ਹੋਵੇ ਤਾਂ ਜ਼ਿਆਦਾ ਸਮਾਂ ਵੀ ਉਬਾਲਿਏ, ਕਿਉਂਕਿ ਚਾਹ ਦਾ ਸਾਰਾ ਟੇਸਟ ਇੱਥੇ ਹੀ ਆਉਂਦਾ। ਤੇ ਫਿਰ ਜਦੋਂ ਆਪਾਂ ਦੁੱਧ ਪਾ ਦਿੰਦੇ ਹਾਂ, ਫਿਰ ਚਾਹ ਨੂੰ ਤੁਸੀਂ 2 ਮਿੰਟ ਤੱਕ ਉਬਾਲੋ, ਬਹੁਤ ਹੀ ਟੇਸਟੀ ਤੇ ਕੜਕ ਚਾਹ ਬਣਦੀ ਹੈ। ਜਦੋਂ ਆਪਾਂ ਲਾਸਟ ਤੇ ਨਹੀਂ ਉਬਾਲਦੇ ਤੇ ਚਾਹ ਪੱਤੀ ਪਾ ਕੇ ਖੰਡ ਵਗੈਰਾ ਪਾ ਕੇ ਨਹੀਂ ਉਬਾਲਦੇ, ਉਦੋਂ ਚਾਹ ਬਿਲਕੁਲ ਵਧੀਆ ਨਹੀਂ ਬਣਦੀ। ਤੇ ਆਪਾਂ ਇਹਦੇ ਵਿੱਚ ਮਿੱਠਾ ਹਜੇ ਪਾਇਆ ਨਹੀਂ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਹੀ ਬਾਅਦ ਵਿੱਚ ਇੱਕ ਚਮਚੇ ਦੇ ਵਿੱਚ ਸ਼ੱਕਰ ਦਾ ਮਿਕਸ ਕਰਦੀ ਹਾਂ ਤੇ ਇਸੇ ਤਰ੍ਹਾਂ ਹੀ ਚਾਹ ਪੀਣੀ ਹੈਗੀ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ ਤੇ ਕਮੈਂਟ ਕਰਕੇ ਮੈਨੂੰ ਦੱਸਿਓ ਤੁਹਾਡੀ ਜਿਹੜੀ ਚਾਹ ਹੈ ਉਹ ਕਿਹੋ ਜਿਹੀ ਬਣੀ। ਹੁਣ ਝਟਪਟ ਇਹ ਮਸਾਲਾ ਤਿਆਰ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਮੇਰੀ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।